ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਕਈ ਵੀਰਾਂ ਦੇ ਮੈਸੇਜ ਆਏ ਕਿ ਤੁਸੀਂ ਪੰਜਾਬ ਰੋਡਵੇਜ਼ ਵਾਲਿਆਂ ਦੇ ਬਾਰੇ ਵੀ ਕੋਈ ਗੱਲ ਕਰੋ, ਉਹਨਾਂ ਬਾਰੇ ਵੀ ਕੋਈ ਗੱਲ ਕਰੋ। ਆ ਪਹਿਲਾਂ ਇੱਕ ਵੀਡੀਓ ਦੇਖਦੇ ਹਾਂ ਕਿ ਲੋਕ ਇੱਕ ਆਧਾਰ ਕਾਰਡ ਚਲਾਉਣ ਲਈ, ਇੱਕ ਫ੍ਰੀ 'ਚ ਸਫ਼ਰ ਕਰਨ ਲਈ ਆਪਣੀ ਜਾਨ ਨੂੰ ਕਿਵੇਂ ਜੋਖਮ ਦੇ ਵਿੱਚ ਪਾਉਂਦੇ ਨੇ। ਆਹ ਵੀਡੀਓ ਦੇਖਿਓ, ਫਿਰ ਗੱਲ ਕਰਦੇ ਹਾਂ। ਬੱਸ ਚੱਲਦੀ ਆ, ਉਹਦੇ ਅੱਗੇ ਮੋਟਰਸਾਈਕਲ ਲਾ ਲਿਆ ਤੇ ਬੱਸ ਰੋਕੇ। ਹੁਣ ਬੱਸ ਵਾਲਾ ਪਿੱਛੋਂ ਬ੍ਰੇਕ ਛੱਡਦਾ, ਛੱਡਦਾ, ਛੱਡਦਾ ਬੱਸ ਰੋਕੂਗਾ ਤੇ ਉੱਪਰ ਦੀ ਲੜਦੇ ਨੇ ਬੱਸਾਂ ਵਾਲੇ। ਬੱਸ ਵਾਲੇ ਨੇ ਬੱਸ ਇਸ ਵਜ੍ਹਾ ਕਰਕੇ ਨਹੀਂ ਰੋਕੀ ਕਿਉਂਕਿ ਸਵਾਰੀਆਂ ਨਾਲ ਪਹਿਲਾਂ ਹੀ ਬੱਸ ਭਰੀ ਸੀ, ਕਿਤੇ ਜਗ੍ਹਾ ਨਹੀਂ ਸੀ ਬੈਠਣ ਲਈ।
ਬੋਲੋ।
ਤੇ ਲੋਕ
ਸਰ ਜੀ, ਤਿੰਨ ਸਟਾਪੇਜ ਤੇ
ਬੋਲੋ, ਬੋਲੋ।
ਦੇਖੋ ਕਿਵੇਂ ਆਪਣੀ ਜਾਨ ਨੂੰ
ਮਗਰ ਦੇਖੋ।
ਸਵਾਰੀਆਂ ਨੇ, ਗੱਡੀ ਓਵਰਲੋਡ ਨਹੀਂ ਹੈ?
ਮਗਰ ਦੇਖੋ।
ਓਵਰਲੋਡ।
ਅਗਰ ਅਸੀਂ
ਓਵਰਲੋਡ ਹੈ ਗੱਡੀ?
ਗੱਡੀ ਦੀ
ਇਸ ਫ੍ਰੀ ਦੇ ਸਫ਼ਰ ਲਈ ਆਪਣੀ ਜਾਨ
ਕੀ ਤਰੀਕਾ ਦੱਸੋ?
ਤਰੀਕਾ ਦੱਸੋ ਮੈਨੂੰ ਗੱਡੀ ਰੋਕਣ ਦਾ, ਅੱਗੇ ਗੱਡੀ ਲਾ ਕੇ ਮੋਟਰਸਾਈਕਲ।
ਤੇ ਲੋਕ
ਆਹ ਵਿੱਚ ਦੇਖ ਕੀ ਹੈ?
ਗਿਰ ਜਾਂਦੇ ਨੇ।
ਸਾਨੂੰ ਰਿਕੁਐਸਟ ਹੀ ਹੈ।
ਤੇ ਆਪਣੀ ਜ਼ਮੀਰ ਨੂੰ ਬੱਸਾਂ ਵਾਲੇ ਵਿਚਾਰੇ ਰੋਂਦੇ ਨੇ, ਕਿਉਂਕਿ ਦੇਖੋ ਬੱਸ ਦੇ ਵਿੱਚ ਤੇਲ ਵੀ
ਅੱਛਾ। ਪੜ੍ਹੇ ਲਿਖੇ ਲੋਕਾਂ ਦਾ ਇਹ ਹਾਲ ਹੈ।
ਚਲੋ ਤੁਸੀਂ ਮੰਨਿਆ ਕਿ ਕਿਰਾਇਆ
ਇਹ ਵਿੱਚ ਦੇਖੋ। ਸਵਾਰੀ ਰਿਕੁਐਸਟ ਹੀ ਹੁੰਦੀ ਕੋਈ ਹੈ?
ਕਿ ਹਾਫ ਟਿਕਟ।
ਉਹ ਕੰਮ ਕਰ ਯਾਰ ਜਾ ਕੇ ਆਪਣਾ ਤੂੰ। ਆਹੋ।
ਹੁਣ ਦੇਖੋ, ਉਹ ਬੱਸ ਵਾਲੇ
ਬਾਈ ਤੋਂ ਮਗਰ ਚਲੋ ਜੀ।
ਕਿਉਂਕਿ ਬੱਸ
ਵੀਡੀਓ ਮੈਂ ਬਾਅਦ ਤੋਂ ਚੱਲਦਾ, ਬਾਅਦ ਤੋਂ।
ਠੀਕ ਹੈ ਨਾ?
ਦੱਬ ਦੇ, ਦੱਬ, ਦੱਬ, ਦੱਬ ਦੇ, ਦੱਬ ਦੇ, ਮੈਂ ਰਿਕੁਐਸਟ ਵੀ ਕਰ ਰਿਹਾ।
ਮੈਂ ਕਿਹਾ ਨਾ,
ਤੂੰ ਮਗਰ ਹੋ ਜਾ, ਮਗਰ ਹੋ ਜਾ ਪਹਿਲੇ।
ਦੇਖੋ, ਉਹ ਲੜ ਰਹੀ ਆ, ਬੱਸ ਵਾਲੇ
ਇੰਗਲਿਸ਼ ਨਹੀਂ ਮਾਰੀ, ਇੰਗਲਿਸ਼ ਦੱਸ। ਜਿੰਨੇ ਕੁ ਪੜ੍ਹੇ ਲਿਖੇ ਨਾ, ਉਹ ਦੱਸ ਮੈਨੂੰ। ਉਹ ਮਗਰ ਚੱਲੋ।
ਬਾਈਪਾਸ ਤੇ
ਬਾਕੀ ਦੀ ਬਹੁਤੀ ਤੁਸੀਂ ਪੜ੍ਹੇ ਲਿਖੇ, ਤੁਸੀਂ ਦੱਸ ਮੈਨੂੰ ਕਿੰਨੇ ਕੁ ਪੜ੍ਹੇ ਲਿਖੇ ਹੋ।
ਤੁਸੀਂ ਕਿੰਨੇ ਕੁ ਪੜ੍ਹੇ ਲਿਖੇ ਹੋ? ਅਸੀਂ ਤੁਹਾਡੀ ਭੈਣ ਹੋਵੇ ਦੀ ਨਾ, ਫਿਰ ਤੁਸੀਂ ਕੀ ਕਰੋਗੇ?
ਤਾਂ ਗੱਡੀ ਰਿਕੁਐਸਟ ਹੀ ਲਿਖੂਗਾ।
ਹਾਂ, ਤੁਸੀਂ ਤੁਹਾਨੂੰ ਰਿਕੁਐਸਟ ਬਾਈਪਾਸ ਤੋਂ।
ਮੈਂ ਕਿਹਾ ਤੁਸੀਂ ਮਗਰ ਹੋ ਜਾਓ। ਕੋਈ ਗੱਲ ਨਹੀਂ। ਚਲਾਓ ਨਾ। ਵੱਟ ਵੁੱਟ ਨਾ ਕਰੋ, ਪੜ੍ਹੇ ਲਿਖੇ ਦੱਸਤਾ ਤੁਸੀਂ ਕਿੰਨੇ ਕੁ ਮੈਨੂੰ।
ਤੁਸੀਂ ਕਿੰਨੇ ਕੁ ਇੰਟੈਲੀਜੈਂਟ ਹੋ?
ਚਲੋ, ਅਸੀਂ ਨਹੀਂ ਹੈ, ਅਸੀਂ ਨਹੀਂ ਹੈ।
ਠੀਕ ਹੈ ਨਾ?
ਪੜ੍ਹੇ ਲਿਖੇ ਹੋ, ਦੱਸਤਾ ਮੈਂ, ਉਹ ਤੋਂ ਫਿਰ ਮਗਰ।
ਤੂੰ ਤੂੰ ਮੈਂ ਮੈਂ
ਮਗਰ ਹੋ ਜਾਓ ਤੁਸੀਂ।
Behave properly.
Properly ਤੁਸੀਂ ਵੀ।
ਤੁਸੀਂ ਵੀ ਤਾਂ ਡਿਊਟੀ ਕਰ ਰਹੇ ਹੋ ਨਾ, ਤਾਂ ਪਬਲਿਕ ਸਰਵੈਂਟ।
ਗੱਡੀਆਂ ਦੇ ਥੱਲੇ ਆ ਕੇ ਮਾਰੋਗੇ ਗੱਡੀਆਂ?
ਮਾਰ ਦੋ ਯਾਰ, ਠੀਕ ਹੈ ਨਾ? ਇਹਦਾ ਮਤਲਬ ਇਹ ਨਹੀਂ ਕਿ ਇੱਕ ਪਬਲਿਕ EMPLOYEE ਹੈ ਤਾਂ ਵਿਚਾਰਾ ਉਹ
ਦੱਸੋ, ਜੇ ਉਹ ਗੱਡੀ 'ਚ ਸਵਾਰੀ ਘੱਟ ਆ, ਫਿਰ ਦੱਸੋ।
ਨਹੀਂ, ਗੱਡੀ ਹੈ, ਖੜੇ ਹੋ ਕੇ ਵੀ ਤਾਂ ਲੈ ਕੇ ਜਾਂਦੇ ਹੀ ਆ ਲੋਕੀ।
ਰਿਕੁਐਸਟ ਹੀ ਹੈ। ਵੱਟ ਵੁੱਟ। ਸੋ ਵੱਟ ਦੱਸੋ, ਦੱਸ ਤਾਂ ਮੈਨੂੰ ਵੱਟ ਕੀ ਹੈ ਜਿਹੜਾ ਅੱਗੇ ਆ ਕੇ ਮਾਰਨ ਦੀ ਕੋਸ਼ਿਸ਼।
ਤੁਹਾਨੂੰ ਤਿੰਨ ਵਾਰ ਮਾਰ
ਤੁਸੀਂ ਮਗਰ ਹੋ ਜਾਓ, ਆਰਡਰ ਵੈਸੇ ਨਹੀਂ। ਆਪਣਾ ਆਧਾਰ ਕਾਰਡ ਦਿਓ, ਮਗਰ ਹੋ ਜਾਓ।
ਹੱਦ ਹੋਈ ਆ।
ਹੈਂ? ਹੈਂ?
ਗੱਡੀ ਖਾਲੀ ਭਰੀ ਦੀ ਗੱਲ ਨਹੀਂ ਹੁੰਦੀ ਸਰ।
ਕਿਉਂ ਨਹੀਂ ਹੁੰਦੀ?
ਹੁਣ ਦੇਖੋ, ਇਹ ਹੈਗੀ ਆ ਪੰਜਾਬ ਰੋਡਵੇਜ਼ ਦੀ ਬੱਸ, ਜਿਹਦੇ ਵਿੱਚ ਜਗ੍ਹਾ ਹੈ ਨਹੀਂ, ਫਿਰ ਵੀ ਸਵਾਰੀ ਰੋਕ ਗਈ।
ਤੇ ਹੁਣ ਤੁਸੀਂ ਅੰਦਾਜ਼ਾ ਲਾ ਲਿਓ ਕਿ ਕਿਸ ਤਰ੍ਹਾਂ ਇਹ ਆਪਣੀ ਜਾਨ ਨਾਲ ਖਿਲਵਾੜ ਕਰਦੇ ਨੇ। ਹੁਣ ਇੱਕ ਵੀਡੀਓ ਆ ਤੁਹਾਨੂੰ ਹੋਰ ਦਿਖਾਉਣਾ। ਹੁਣ ਆਹ ਦੇਖਿਓ, ਆਹ ਬੀਬੀ ਨੇ ਤਾਂ ਜਮਾਂ ਹੀ ਸਿਰੇ ਲਾਤੀ। ਇਹਨੇ ਇਹ ਫ੍ਰੀ ਵਾਲੀ ਬੱਸ ਦੇ ਵਿੱਚ ਕੰਡਕਟਰ ਦੀ ਮਸ਼ੀਨ ਹੀ ਖੋਹ ਲਈ ਟਿਕਟਾਂ ਕੱਟਣੇ ਵਾਲੀ। ਆਹ ਸੁਣਿਓ ਵੀਡੀਓ।
ਇੱਕ ਮਿੰਟ ਜੀ, ਇਹ ਦੇਖੋ ਜੀ, ਇਹਨਾਂ ਮਸ਼ੀਨ ਲੈ ਲਈ ਮੈਡਮ ਨੇ ਮੇਰੀ, ਖੋਹ ਲਈ ਆ। ਮੈਂ ਨਹੀਂ ਜਾਣਾ ਜੀ। ਮੈਡਮ, ਮਸ਼ੀਨ ਦਿਓ, ਮਸ਼ੀਨ ਦਿਓ ਜੀ। ਇਹ ਮੈਡਮ ਨੇ ਮਸ਼ੀਨ ਖੋਹ ਲਈ ਹੈ ਜੀ। ਇਹ ਗੁੰਡਾਗਰਦੀ ਕਰਦੀ ਵਿੱਚ ਮੇਰੀ ਮਸ਼ੀਨ ਲੈ ਲਈ, ਮੈਂ ਨਹੀਂ ਲੈ ਕੇ ਜਾਊਂ ਬੱਸ।
ਹੁਣ ਦੇਖਿਓ ਕੰਡਕਟਰ।
ਇਹ ਦੇਖੋ ਜੀ, ਮੈਡਮ ਨੇ ਮਸ਼ੀਨ ਦਿਓ ਜੀ। ਮੈਂ ਕਿਹਾ ਮੈਡਮ, ਇਹ ਦੇਖੋ ਜੀ, ਮਸ਼ੀਨ ਲੈ ਕੇ ਚੱਲੀ ਮੇਰੀ।
ਥੱਪੜ ਤੱਕ ਵੀ ਮਾਰ।
ਇਹ ਬੱਸ 'ਚੋਂ ਮਸ਼ੀਨ ਲੈ ਕੇ ਚੱਲੀ ਹੈ ਜੀ। ਮੈਂ ਟਿਕਟਾਂ ਕਿੱਦਾਂ ਕੱਟੂੰ ਜੀ? ਤੁਸੀਂ ਇੱਕ ਮਿੰਟ, ਇਹ ਖੋਹਣ ਦੀ ਕੀ ਗੱਲ? ਇਹ ਦੇਖੋ ਜੀ, ਮਸ਼ੀਨ ਖੋਹ ਲਈ ਮੇਰੀ। ਇਹ ਗੱਲ ਗਲਤ ਹੈ। ਤੁਸੀਂ ਮਸ਼ੀਨ ਕਿੱਦਾਂ ਖੋਹ ਲਈ ਆ?
ਵੀ ਹੱਥ ਬੰਨ੍ਹ ਲਈਆਂ ਨੇ ਭਾਈ।
ਇੱਕ ਮਿੰਟ ਜੀ, ਮਸ਼ੀਨ ਖੋਹ ਲਈ ਮੈਡਮ ਨੇ ਜੀ। ਇੱਕ ਮਿੰਟ ਜੀ, ਠੀਕ ਹੈ, ਠੀਕ ਹੈ ਜੀ।
ਨਹੀਂ, ਨਹੀਂ, ਨਹੀਂ।
ਮਸ਼ੀਨ ਦਿਓ ਜੀ ਮੇਰੀ। ਮੈਡਮ ਜੀ, ਮਸ਼ੀਨ ਦਿਓ।
ਤੂੰ ਪਹਿਲਾਂ ਫੋਨ ਬੰਦ ਕਰ।
ਕਿਉਂ ਕਰਾਂ? ਮੇਰੀ ਮਸ਼ੀਨ ਕਿਉਂ ਖੋਹਤੀ ਤੁਸੀਂ?
ਥਾਣੇ ਮੈਨੂੰ ਵੀ ਫੋਨ ਲਾਣਾ ਆਉਂਦਾ।
ਆਓ, ਇਹ ਮਸ਼ੀਨ ਖੋਹ ਲਈ ਜੀ ਮੇਰੀ।
ਅਰੇ ਚੱਲ ਜਾ ਮੇਰੀ।
ਇੱਕ ਮਿੰਟ ਰੁਕ ਜਾ, ਹੁੰਦੀ ਜਾਓ। ਮਸ਼ੀਨ ਦਿਓ ਜੀ ਮੇਰੀ, ਮਸ਼ੀਨ ਦਿਓ ਪਹਿਲਾਂ।
ਕਿਉਂ ਦੇਵਾਂ?
ਮਸ਼ੀਨ ਦਿਓ। ਕਿਹੜੀ ਗੱਲੋਂ? ਮੈਂ ਕੀ ਬੋਲਿਆ? ਕੁਛ ਨਹੀਂ ਬੋਲਿਆ। ਨਹੀਂ ਬੋਲਿਆ ਕੁਛ ਵੀ ਗਲਤ।
ਮੈਂ ਫੋਨ ਤੋੜ ਦੂੰ।
ਕਿਉਂ ਤੋੜ? ਤੋੜ ਕਿਉਂ ਤੋੜ? ਇਹ ਦੇਖੋ ਜੀ।
ਥੋੜਾ ਤੁਸੀਂ ਵੀ ਕੋਆਪਰੇਟ ਕਰੋ।
ਕਰ ਬਾਬਾ ਬਸ।
ਸਾਰੀ ਬੱਸ ਭਰੀ ਹੋਈ ਹੈ। ਉਹਦੇ ਨੇ ਤੁਸੀਂ ਬੋਲਿਆ ਹੀ ਨਹੀਂ।
ਔਰ ਇਹ ਦੇਖੋ ਜੀ, ਇਹ ਸਵਾਰੀ ਗਲਤ ਹੈ।
ਇੱਕ ਮਿੰਟ, 2 ਮਿੰਟ, ਰੱਖ ਵੀ ਦਿੱਤਾ ਸੀ, ਉਹ ਵੀ ਸਫ਼ਰ ਕਰ ਰਹੇ ਸੀ ਦਿੱਲੀ।
ਇੱਕ ਮਿੰਟ, ਮਸ਼ੀਨ ਖੋਹਣ ਦਾ ਕੋਈ ਮਤਲਬ ਨਹੀਂ ਬਣਦਾ।
ਹਾਂ, ਅਸੀਂ ਨਹੀਂ ਆਉਂਦੇ।
ਇੱਕ ਮਿੰਟ ਜੀ, ਮਸ਼ੀਨ ਖੋਹਣ ਦਾ ਕੋਈ ਮਤਲਬ ਨਹੀਂ ਬਣਦਾ।
ਕੋਆਪਰੇਟ ਕਰੋ, ਸਰਕਾਰੀ ਬੰਦੇ।
ਇਹ ਦੇਖੋ ਜੀ, ਸਾਰੀਆਂ ਸਵਾਰੀਆਂ ਨਾਲ ਲੜਦੀ ਭਾਜੀ ਇਹ।
ਕੀ ਬੋਲੀ ਹੈ? ਤੇ ਮੈਂ ਉਹਦੇ ਨਾਲ ਗੱਲ ਕਰਦੀ, ਤੂੰ ਗੱਲ ਹੁੰਦੀ ਵਿੱਚ ਬੋਲ।
ਇਹ ਦੇਖੋ ਜੀ, ਇਹ ਸਾਰੀਆਂ ਸਵਾਰੀਆਂ ਨਾਲ ਲੜਦੀ ਆ।
Mind your language.
ਇੱਕ ਮਿੰਟ ਜੀ, ਤੁਸੀਂ ਇਕੱਲੇ ਸਹੀ ਹੋ, ਬਾਕੀ ਸਾਰੇ ਗਲਤ ਆ। 50 ਸਵਾਰੀਆਂ ਗਲਤ ਹੋ ਗਈਆਂ, ਤੁਸੀਂ ਸਹੀ ਹੋ।
Don't interrupt me. ਐਡੀ ਵੀ ਕੋਈ ਤੂੰ ਡੀਸੀ ਦੀ ਪੋਸਟ ਨਹੀਂ, ਮੈਨੂੰ ਬੈਠੀ ਜਿਹਨੂੰ ਦੇਖਦੀ ਮੂੰਹ ਪਾਇਆ ਹੋਇਆ। ਮੈਂ ਸਿਰਫ ਇੰਨਾ ਕਹਿਣਾ ਸੀ, ਕੋਆਪਰੇਟ ਕਰੋ। ਸਿਰਫ ਸਾਡੇ ਬੱਚੇ ਨੇ ਪਹੁੰਚਣਾ ਹੈ, ਉਹ ਵੀ ਫੈਮਿਲੀ ਚ।
ਮੈਡਮ ਜੀ, ਮੈਂ ਕਿਸੇ ਨੂੰ ਕੁਛ ਕਿਹਾ? ਗਲਤ ਕਿਹਾ ਕੁਛ?
ਕਹਿ ਰਹੀ ਮੈਂ ਹੁਣ ਵੀ ਉਹਨਾਂ ਨਾਲ ਗੱਲ ਕਰੀਏ ਕਿ ਸਾਨੂੰ ਹੋਰ ਬੱਸ ਰੋਕ ਦਿਓ। ਤੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ। ਮੈਂ ਤਾਂ ਤੇਰੇ ਨਾਲ ਗੱਲ ਨਹੀਂ ਕੀਤੀ, ਮੈਂ ਉਹਨਾਂ ਨਾਲ
ਇਹ ਦੇਖੋ ਜੀ, ਮੈਡਮ ਸਾਰਿਆਂ ਨੂੰ।
ਰੋਜ਼ ਤੁਸੀਂ
ਇੱਕ ਮਿੰਟ ਜੀ, ਇੱਕ ਮਿੰਟ, ਮਸ਼ੀਨ ਚੱਕੀ ਆ ਭਾਜੀ, ਨਹੀਂ ਜਾਣਾ। ਮਸ਼ੀਨ ਕਿਉਂ ਚੱਕੀ ਆ? ਨਾਲੇ ਮਾਰਨ ਪਈ ਆ।
ਨਹੀਂ ਆਂਟੀ, ਰੋਜ਼ ਦਾ ਹੀ ਕੰਮ।
ਇਹ ਮੈਡਮ ਮਾਰਨ ਪਈ ਆ। ਇੱਕ ਮਿੰਟ ਰੁਕੋ ਜੀ। ਕਿਉਂ ਨਹੀਂ ਲਾਇਆ? ਕਿਹਨੂੰ ਲਾਇਆ? ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਕੇਸ ਬਾਹਰ ਰਹਿਣ ਦੋ, ਥਾਣੇ 100 ਨੰਬਰ ਕਰਦਾ। ਮਸ਼ੀਨ ਖੋਹ ਲਈ ਜੀ ਇਹਨਾਂ ਮੇਰੀ। ਕਿਉਂ ਮਸ਼ੀਨ ਇਹ ਖੋਹਤੀ ਆ? ਏਦਾਂ ਕੀ ਸੱਟੀ ਆ? ਕਿਉਂ ਸੱਟੀ ਆ ਏਦਾਂ? ਕਿਉਂ ਜਾਣਾ ਨਹੀਂ?
ਆਹ ਹਾਲ ਆ ਜੀ ਫ੍ਰੀ ਵਾਲੀਆਂ ਬੱਸਾਂ ਦਾ। ਦੇਖੋ, ਇੱਕ ਨਾ ਸਰਕਾਰ ਨੂੰ ਬੇਨਤੀ ਆ, ਚਲੋ ਅਸੀਂ ਨਹੀਂ ਕਹਿੰਦੇ ਤੁਸੀਂ ਫ੍ਰੀ ਨਾ ਕਰੋ, ਫ੍ਰੀ ਕਰੋ, ਪਰ ਜਮਾਂ ਫ੍ਰੀ ਨਾ ਕਰੋ। ਜਿਹਦੇ ਲਈ ਫ੍ਰੀ ਹੋਣੀ ਚਾਹੀਦੀ ਸੀ, ਉਹ ਜਿਹੜੇ ਲੋਕ ਕਿਰਾਇਆ ਭਰ ਸਕਦੇ ਨੇ, ਉਹ ਵੀ ਫ੍ਰੀ ਦੇ ਤੌਰ 'ਤੇ ਆ ਰਹੇ ਨੇ। ਮੈਂ ਵੀ ਇੱਕ ਬੱਸ ਦਿਨ ਬਠਿੰਡੇ ਤੋਂ ਲੁਧਿਆਣੇ ਦਾ ਸਫ਼ਰ ਕਰ ਰਿਹਾ ਸੀ, ਲੁਧਿਆਣੇ ਤੋਂ ਬਠਿੰਡੇ ਦਾ ਸਫ਼ਰ ਵੀ ਕੀਤਾ। ਉਹ ਬੱਸ ਵਾਲੇ ਵੀਰ ਨੇ ਕਿਹਾ ਕਿ ਵੀਰ, ਸਾਡੀ ਵੀ ਤੁਸੀਂ ਵੀਡੀਓ ਬਣਾ ਕੇ ਕੋਈ ਪਾਇਓ ਤੇ ਸਾਨੂੰ ਵੀ ਕੁਝ ਸੁੱਖ ਦਾ ਸਾਹ ਆਵੇ। ਕਹਿੰਦਾ ਡੇਲੀ ਲੜਾਈ, ਅਗਰ ਕੋਈ ਸਵਾਰੀ ਰਹਿ ਗਈ ਤਾਂ ਮਾਂ ਭੈਣ ਦੀਆਂ ਗਾਲਾਂ ਤੱਕ ਉਤਰੇ ਆਉਂਦੇ ਨੇ। ਹੁਣ ਬੀਬੀਆਂ ਨੂੰ ਕੀ ਕਹਿਣ ਅਗਲੇ? ਅਗਰ ਤੁਹਾਨੂੰ ਪਤਾ ਅੱਜ ਤੱਕ ਬੁੜੀਆਂ ਦੀ ਵੱਧ ਸੁਣੀ ਜਾਂਦੀ ਹੈ, ਇਹਨਾਂ ਦੀ ਅਪੀਲ ਜ਼ਿਆਦਾ ਸੁਣੀ ਜਾਂਦੀ ਹੈ, ਤੇ ਉਹ ਵੀ ਵਿਚਾਰੇ ਕੀ ਕਰਨ? ਸੋ ਬੱਸਾਂ ਵਾਲਿਆਂ ਨੂੰ ਵੀ ਸੁੱਖ ਦਾ ਸਾਹ ਦਵਾ ਦਿਓ। ਕਿਰਾਇਆ ਮਾਫ ਨਾ ਕਰੋ, ਅੱਧਾ ਮਾਫ ਕਰ ਦਿਓ, ਅੱਧ ਕਿਰਾਇਆ ਜ਼ਰੂਰ ਲੈ ਲਓ। ਉਹ ਬੱਸਾਂ ਵਾਲਿਆਂ ਨੂੰ ਉੱਦਣ ਵਿਚਾਰੇ ਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਕਿ ਪੈਟਰੋਲ ਜੋਗੇ ਪੈਸੇ ਇਕੱਠੇ ਹੋ ਜਾਂਦੇ ਨੇ? ਉਹ ਕਹਿੰਦਾ ਵੀਰੇ, ਸਵਾਰੀ ਬੀਬੀਆਂ ਨਾਲ ਹੀ ਬੱਸ ਭਰ ਜਾਂਦੀ ਆ ਤੇ ਪੈਟਰੋਲ ਦੇ ਪੈਸੇ ਤਾਂ ਬੱਸ ਕਹਿੰਦਾ ਰੱਬ ਆਸਰੇ ਚੱਲਦਾ, ਪੈਟਰੋਲ ਵੀ ਅਸੀਂ ਪਵਾਉਂਦੇ ਹਾਂ। ਤੇ ਫਿਰ ਤੁਸੀਂ ਲਾ ਲਓ ਹਿਸਾਬ ਕੀ ਹਾਲ ਹੁੰਦਾ। ਸੋ ਇਹ ਹਾਲ ਹੈ ਪੰਜਾਬ ਦਾ। ਬੀਬੀਆਂ ਨੂੰ ਵੀ ਬੇਨਤੀ ਹੈ ਕਿ ਅਗਰ ਸਫ਼ਰ ਕਰਦੇ ਹੋ ਨਾ, ਆਪਣੀ ਆਹ ਜ਼ਬਾਨ 'ਤੇ ਥੋੜ੍ਹਾ ਜਿਹਾ ਕੰਟਰੋਲ ਰੱਖਿਆ ਕਰੋ, ਕਿਉਂਕਿ ਇਹ ਵੀ ਦੇਖੋ ਕਿ ਉਹ ਵਿਚਾਰੇ ਕਿੰਨੀਆਂ ਟੈਨਸ਼ਨਾਂ ਵਿੱਚ ਨੇ। ਤੁਹਾਨੂੰ ਚੱਕਣਾ, ਫਿਰ ਇੱਕ ਨੰਬਰ ਦਿੱਤਾ ਹੋਇਆ, ਉਹ ਨੰਬਰ 'ਤੇ ਜਦੀ ਕਾਲ ਲਾ ਦਿੰਦੀਆਂ ਨੇ ਕਿ ਬੱਸ ਕਿਉਂ ਨਹੀਂ ਰੋਕੀ, ਬੱਸ ਕਿਉਂ ਨਹੀਂ ਰੋਕੀ। ਇੱਕ ਹੋਰ ਵੀਡੀਓ ਸੀ, ਸ਼ਾਇਦ ਮੇਰੇ ਕੋਲ ਹੋਵੇ ਤੇ ਮੈਂ ਦੇਖ ਲੈਂਦਾ ਵੀਡੀਓ। ਚਲੋ, ਵੀਡੀਓ ਆਪਾਂ ਨੂੰ ਮਿਲੀ ਨਹੀਂ, ਪਰ ਅੱਜ ਦੇ ਇਹ ਹਾਲਾਤ ਨੇ ਕਿ ਬੀਬੀਆਂ ਨੂੰ ਵੀ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ ਕਿ ਸਫ਼ਰ ਕਰਦੇ ਹੋ, ਸਫ਼ਰ ਸੁੱਖ ਸ਼ਾਂਤੀ ਨਾਲ ਰਹੇ, ਇਹੀ ਵਧੀਆ। ਐਵੇਂ ਬੱਸਾਂ ਦੇ ਮੂਹਰੇ ਆ ਕੇ ਬੱਸਾਂ ਨਾ ਘੇਰੋ ਕਿ ਕਈ ਵਾਰ ਬ੍ਰੇਕ ਨਹੀਂ ਲੱਗਦੇ, ਤੁਹਾਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਸਕਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਤਿ ਸ਼੍ਰੀ ਅਕਾਲ।